ਛੱਪੜ ਦੇ ਵਿੱਚ ਜਿਹੜੀ ਆ ਕਾਰ ਜਾ ਰਹੀ ਹੈ, ਜਿਹਦੇ ਵਿੱਚੋਂ ਦੋ ਸਵਾਰੀਆਂ ਨੂੰ, ਇੱਕ ਬੱਚੇ ਨੂੰ ਔਰ ਇੱਕ ਲੇਡੀ ਨੂੰ ਬਾਹਰ ਕੱਢ ਲਿੱਤਾ ਗਿਆ। ਕਾਰ ਹਾਲੇ ਵੀ ਜਿਹੜੀ ਆ ਉਹ ਕ੍ਰੇਨ ਥਰੂ ਬਾਹਰ ਕੱਢੀ ਜਾ ਰਹੀ ਆ।
ਉਹ ਗੱਡੀ 'ਚ ਵੜ ਉਹ ਇੱਥੋਂ ਗੱਡੀ ਜਦੋਂ ਕੱਢ ਲੋ। ਜਾਗਦੀ ਹੈ ਜਨਾਨੀ ਨਾ, ਸਹੀ ਆ।
ਸੱਚੀ ਮੈਂ ਖੁਦ ਇੰਨਾ ਸ਼ੌਕ ਆ ਕਿ ਜਦੋਂ ਮੈਂ ਆਪਣੀ ਬਾਈਕ ਤੋਂ ਆ ਰਿਹਾ ਚੰਡੀਗੜ੍ਹ ਤੋਂ, ਹਜੇ ਮੈਂ ਆ ਕੇ ਬਾਈਕ ਲਗਾਈ ਆ, ਬਾਈਕ ਲਗਾ ਕੇ ਜਦੋਂ ਮੈਂ ਪਾਸ ਆ ਕੇ, ਜਦੋਂ ਮੈਂ ਕੋਲ ਆ ਕੇ ਦੇਖਿਆ ਨਾ, ਆਹ ਜਿਹੜੇ ਵੀਰ ਨੇ ਹੁਣ ਪਹਿਲਾਂ ਬਿਆਨ ਦਿੱਤਾ ਨਾ, ਇਹ ਵੀਰ ਗੱਡੀ ਦੇ ਉੱਪਰ ਚੜਿਆ ਸੀ ਤੇ ਬੱਚਾ ਗੱਡੀ ਦੇ ਵਿੱਚੋਂ, ਸਿਰਫ ਇੱਕ ਬੱਚਾ ਗੱਡੀ ਦੇ ਵਿੱਚੋਂ ਕੱਢਿਆ ਵੀਰਾਂ ਨੇ। ਜਦੋਂ ਇਹ ਗਏ, ਇਹਨਾਂ ਦੇ ਪਿੱਛੇ ਆ ਵੀਰ ਗਿਆ, ਪਿੱਛੇ ਹੋਰ ਤਿੰਨ ਚਾਰ ਵੀਰ ਆਏ। ਆਪਾਂ ਕੋ ਨਹੀਂ ਖਲੋਤਾ ਗਿਆ, ਆਪਾਂ ਵੀ ਸਾਨੂੰ ਤੈਰਨਾ ਨਹੀਂ ਆਂਦਾ, ਨਾ ਤੈਰਨ ਦੇ ਬਾਵਜੂਦ ਵੀ ਫਿਰ ਵੀ ਅਸੀਂ ਗਏ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ, ਬੱਚਾ ਪਹਿਲਾਂ ਕੱਢ ਲਿਆ।
ਜਿਹੜੀ ਵਿੱਚ ਇੱਕ ਲੇਡੀਜ਼ ਆ, ਉਹ ਬਚ ਸਕਦੀ ਆ, ਤੇ ਮੈਂ ਬਿਨਾਂ ਸੋਚੇ ਸਮਝੇ ਵਿੱਚ ਕੁੱਦ ਗਿਆ ਤੇ ਜਿਹਦੇ ਕਾਰਨ ਮੈਂ ਸ਼ੀਸ਼ਾ ਤੋੜਿਆ, ਜਿਹਦੇ ਮੇਰੇ ਸੱਟ ਵੀ ਲੱਗੀ ਆ। ਤੇ ਮੈਂ ਸ਼ੀਸ਼ਾ ਤੋੜ ਕੇ ਇੱਕ ਬੱਚਾ ਤੇ ਇੱਕ ਲੇਡੀਜ਼ ਨੂੰ ਮੈਂ ਪਹਿਲਾਂ ਕੱਢਣ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਉਹਨੂੰ ਤਾਂ ਬਚਾ ਲਿਆ ਤੇ ਬਾਕੀ ਜਿਹੜੀ ਲੇਡੀ ਸੀ ਉਹਨਾਂ ਨੂੰ ਟਰੈਕਟਰ ਦੀ ਸਹਾਇਤਾ ਨਾਲ ਬਾਹਰ ਕੱਢਿਆ ਤਾਂ ਕਿ ਉਹਨਾਂ ਦੀ ਵੀ ਜਾਨ ਬਚ ਸਕੇ। ਪਰ ਫਿਰ ਵੀ ਹੌਲੀ ਹੌਲੀ ਕਰਦੇ ਉਹਨਾਂ ਦੀ ਕੰਡੀਸ਼ਨ ਇੰਨੀ ਹੁਣ ਸੀਰੀਅਸ ਆ, ਫਿਰ ਵੀ ਵਾਹਿਗੁਰੂ ਭਲਾ ਕਰੇ ਕਿ ਉਹਨਾਂ ਦਾ ਬਚਾਅ ਹੋ ਜਾਵੇ, ਆਪਣੇ ਪਰਿਵਾਰ 'ਚ ਚਲੇ ਜਾਣ। ਪਰ ਇੰਨਾ ਹੈ ਕਿ ਜ਼ਿਆਦਾਤਰ ਲੋਕ ਮੋਬਾਇਲ ਦੇਖ ਕੇ ਹੀ, ਮੋਬਾਇਲ ਦੇ ਨਾਲ ਹੀ ਦੇਖ ਰਹੇ ਸੀ, ਵੀਡੀਓ ਬਣਾ ਰਹੇ ਸੀ। ਹੋਰ ਸੋਚਣ ਵਾਲੀ ਗੱਲ ਤਾਂ ਕਿ ਇੱਥੇ ਬੰਦਿਆਂ ਨੇ ਆਪਣਾ ਡਰੋਨ ਲਿਆ ਕੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਪਬਲਿਕ ਸਿਟੀ ਲਈ, ਪਰ ਇਹ ਨਹੀਂ ਸਮਝਿਆ ਕਿ ਅਸੀਂ ਵਿੱਚ ਵੜੀਏ ਜਾਂ ਆਪਣਾ ਰੱਸਾਂ ਲਿਆਈਏ ਜਾਂ ਕੁਛ ਕਰੀਏ।
ਬੰਗਾ ਤੋਂ ਫਗਵਾੜਾ ਰੋਡ ਪਿੰਡ ਬੂਹਾ ਦੇ ਕੋਲ ਇੱਕ ਜ਼ਬਰਦਸਤ ਐਕਸੀਡੈਂਟ ਹੋਇਆ। ਕਹਿੰਦੇ ਕਿ ਇੱਕ ਕਾਰ ਜਿਹੜੀ ਕਿ ਗੜਸ਼ੰਕਰ ਸਾਈਡ ਤੋਂ ਆ ਰਹੀ ਸੀ ਔਰ ਜਲੰਧਰ ਜਾ ਰਹੀ ਸੀ, ਉਹਦੇ ਵਿੱਚ ਚਾਰ ਸਵਾਰੀਆਂ ਸੀਆਂ। ਕਾਰ ਦਾ ਜਿਹੜਾ ਚਾਲਕ ਸੀ, ਉਹਨੂੰ ਇੱਕਦਮ ਹਾਰਟ ਅਟੈਕ ਆਉਣ ਕਰਕੇ ਇੱਕਦਮ ਉਹ ਗੱਡੀ ਕਿਸੇ ਹੋਰ ਗੱਡੀ ਨਾਲ ਟਕਰਾ ਕੇ, ਦੇਖ ਸਕਦੇ ਆ ਕਿ ਇਸ ਛੱਪੜ ਦੇ ਵਿੱਚ ਜਿਹੜੀ ਆ ਕਾਰ ਜਾ ਰਹੀ ਹੈ, ਜਿਹਦੇ ਵਿੱਚੋਂ ਦੋ ਸਵਾਰੀਆਂ ਨੂੰ, ਇੱਕ ਬੱਚੇ ਨੂੰ ਔਰ ਇੱਕ ਲੇਡੀ ਨੂੰ ਬਾਹਰ ਕੱਢ ਲਿੱਤਾ ਗਿਆ। ਕਾਰ ਹਾਲੇ ਵੀ ਜਿਹੜੀ ਆ ਉਹ ਕ੍ਰੇਨ ਥਰੂ ਬਾਹਰ ਕੱਢੀ ਜਾ ਰਹੀ ਆ ਔਰ ਦੋ ਹੋਰ ਜਿਹੜੇ ਇੰਜਰ ਵਿੱਚ ਫਸੇ ਹੋਏ ਸੀਗੇ, ਇੱਕ ਲੇਡੀ ਔਰ ਇੱਕ ਬਜ਼ੁਰਗ, ਜਿਹੜਾ ਕਾਰ ਦਾ ਡਰਾਈਵਰ ਸੀ, ਉਹਨੂੰ ਜਿਹੜਾ ਬਾਹਰ ਕੱਢ ਕੇ ਐਂਬੂਲੈਂਸ ਦੇ ਪੁਲਿਸ ਦੀ ਗੱਡੀ ਰਾਹ, ਕਿਉਂਕਿ ਇਹ ਵੀ ਦੱਸਣ ਵਿੱਚ ਆ ਰਿਹਾ ਕਿ ਨਾ ਤਾਂ ਇੱਕਦਮ ਇੱਥੇ ਇਹਨਾਂ ਕੋਲ, ਕਿਉਂਕਿ ਥੋੜੀ ਦੂਰ ਤੇ ਇੱਥੇ ਟੋਲ ਪਲਾਜ਼ਾ, ਨਾ ਤਾਂ ਇਹਨਾਂ ਕੋਲ ਰਿਕਵਰੀ ਵੈਨ ਦਾ ਬੰਦੋਬਸਤ ਹੋਇਆ, ਨਾ ਹੀ ਇੱਥੇ ਜਿਹੜੀ ਐਂਬੂਲੈਂਸ ਲਗਭਗ ਅੱਧਾ ਪੌਣਾ ਘੰਟਾ ਲੇਟ ਆਈ ਆ। ਉਹਦੇ ਕਰਕੇ ਦੋਨੋਂ ਜਿਹੜੀਆਂ ਸਵਾਰੀਆਂ ਸੀ, ਜਿਹਦੇ ਵਿੱਚ ਇੱਕ ਲੇਡੀ ਔਰ ਇੱਕ ਜਿਹੜਾ ਜੈਂਟ ਸੀ, ਉਹ ਬਿਲਕੁਲ ਇੰਜਰਡ ਹੋ ਗਿਆ, ਬਿਲਕੁਲ ਜਿਹੜੇ ਬੇਹੋਸ਼ ਨੇ, ਉਹਨਾਂ ਨੂੰ ਫਗਵਾੜਾ ਦੇ ਹਸਪਤਾਲ ਜਿਹੜਾ ਪੁਲਿਸ ਦੀ ਗੱਡੀ ਵਿੱਚ ਲਿਆ ਗਿਆ। ਛੱਪੜ ਦੇ ਵਿੱਚੋਂ ਜਿਹੜੀ ਆ ਕੱਢੀ ਜਾ ਰਹੀ ਹੈ ਰਿਕਵਰੀ ਵੈਨ ਥਰੂ ਔਰ ਜਿਹੜੀ ਆ ਲਗਭਗ 1 ਘੰਟੇ ਦੇ ਤੱਕ ਜਿਹੜੀ ਗੱਡੀ ਵਿੱਚ ਰਹੀ ਆ। ਦੋ ਸਵਾਰੀਆਂ ਨੂੰ, ਇੱਕ ਬੱਚੇ ਨੂੰ ਔਰ ਇੱਕ ਮਹਿਲਾ ਨੂੰ ਜਿਹੜਾ ਪਹਿਲਾਂ ਕੱਢ ਲਿਆ ਗਿਆ ਆ ਔਰ ਇੱਕ ਇਹਦਾ ਚਾਲਕ ਤੇ ਇੱਕ ਹੋਰ ਲੇਡੀ ਜਿਹੜੀ ਕਿ ਉਹਦੀ ਚਾਲਕ ਦੀ ਮਾਸੀ ਦੱਸੀ ਜਾ ਰਹੀ ਆ। ਉਹ, ਭਾਜੀ, ਕਿ ਤੁਸੀਂ ਦੇਖਿਆ ਕਿਵੇਂ ਐਕਸੀਡੈਂਟ, ਕਿਵੇਂ ਜਿਹੜੀ ਗੱਡੀ ਪਲਟੀ ਹੈ, ਕੀ ਕਾਰਨ ਰਿਹਾ, ਦੇਖਿਆ ਕੁਛ?
ਵੱਡੇ ਵੀਰ, ਇਹ ਤਾਂ ਮੈਨੂੰ ਪਤਾ ਨਹੀਂ ਕਿੱਦਾਂ ਪਲਟੀ। ਮੈਨੂੰ ਇੰਨਾ ਪਤਾ ਹੈ ਕਿ ਮੈਂ ਫਗਵਾੜੇ ਤੋਂ ਵਾਪਸ ਆ ਰਿਹਾ ਸੀ, ਇੱਥੇ ਰਸ਼ ਹੋਣ ਦੇ ਕਾਰਨ ਗੱਡੀ ਦੇ ਵਿੱਚ ਜਾ ਚੁੱਕੀ ਸੀ ਬਹੁਤ ਬੁਰੇ ਤਰੀਕੇ ਨਾਲ, ਅਤੇ ਮੈਂ ਦੇਖਿਆ ਕਿ ਸ਼ਾਇਦ ਬੱਚੇ ਅਤੇ ਜਿਹੜੀ ਵਿੱਚ ਇੱਕ ਲੇਡੀਜ਼ ਆ ਉਹ ਬਚ ਸਕਦੀ ਆ, ਅਤੇ ਮੈਂ ਬਿਨਾਂ ਸੋਚੇ ਸਮਝੇ ਵਿੱਚ ਕੁੱਦ ਗਿਆ, ਅਤੇ ਜਿਹਦੇ ਕਾਰਨ ਮੈਂ ਸ਼ੀਸ਼ਾ ਤੋੜਿਆ, ਜਿਹਦੇ ਮੇਰੇ ਸੱਟ ਵੀ ਲੱਗੀ ਆ। ਅਤੇ ਮੈਂ ਸ਼ੀਸ਼ਾ ਤੋੜ ਕੇ ਇੱਕ ਬੱਚਾ ਅਤੇ ਇੱਕ ਲੇਡੀਜ਼ ਨੂੰ ਮੈਂ ਪਹਿਲਾਂ ਕੱਢਣ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਉਹਨੂੰ ਤਾਂ ਬਚਾ ਲਿਆ, ਅਤੇ ਬਾਕੀ ਜਿਹੜੀ ਲੇਡੀਜ਼ ਸੀ ਉਹਨਾਂ ਨੂੰ ਟਰੈਕਟਰ ਦੀ ਸਹਾਇਤਾ ਨਾਲ ਬਾਹਰ ਕੱਢਿਆ ਤਾਂ ਕਿ ਉਹਨਾਂ ਦੀ ਵੀ ਜਾਨ ਬਚ ਸਕੇ। ਪਰ ਫਿਰ ਵੀ ਹੌਲੀ ਹੌਲੀ ਕਰਦੇ ਉਹਨਾਂ ਦੀ ਕੰਡੀਸ਼ਨ ਇੰਨੀ ਹੁਣ ਸੀਰੀਅਸ ਆ, ਫਿਰ ਵੀ ਵਾਹਿਗੁਰੂ ਭਲਾ ਕਰੇ ਕਿ ਉਹਨਾਂ ਦਾ ਬਚਾਅ ਹੋ ਜਾਵੇ, ਆਪਣੇ ਪਰਿਵਾਰ 'ਚ ਚਲੇ ਜਾਣ।
ਹਾਂ, ਤੇ ਕਿੰਨੀਆਂ ਸਵਾਰੀਆਂ ਸੀ ਜਦੋਂ ਦੇਖਿਆ ਗੱਡੀ ਦੇ ਵਿੱਚ ਕਿੰਨੀਆਂ ਸਵਾਰੀਆਂ ਸੀਆਂ ਔਰ ਜਿਹੜੀਆਂ ਦੋ ਗੱਡੀਆਂ ਉਹਨਾਂ ਨੇ ਕੋਈ ਦੱਸਿਆ ਵੀ ਕਿੱਥੋਂ ਦੇ ਰਹਿਣ ਵਾਲੇ, ਕਿਵੇਂ ਆਏ, ਕਿੱਧਰ ਨੂੰ ਜਾ ਰਹੇ ਸੀਗੇ ਔਰ ਕੀ ਹਾਲਾਤ ਨੇ ਉਹਨਾਂ ਦੇ ਜਿਹੜੇ ਬਾਕੀ ਵੀ ਦੇ ਦੋ ਨੇ?
ਵੀਰ ਜੀ, ਇੰਨਾ ਤਾਂ ਨਹੀਂ ਪਤਾ, ਪਰ ਇੰਨਾ ਹੈ ਕਿ ਜਿਹੜੇ ਵਿੱਚ ਐਕਸੀਡੈਂਟ ਹੋਇਆ ਉਹ ਬਹੁਤ ਸਹਿਮੇ ਹੋਏ ਨੇ ਅਤੇ ਹਾਦਸਾ ਬਹੁਤ ਖਤਰਨਾਕ ਸੀਗਾ, ਅਤੇ ਬਾਕੀ ਜੋ ਮਾਲਕ ਚਾਹੁੰਦਾ ਉਹ ਹੋਣਾ।
ਕਿੰਨੇ ਕਿੰਨੇ ਕੁ ਉਮਰ ਦੇ ਸੀ ਬੱਚਾ, ਕਿੰਨੀ ਕੁ ਉਮਰ ਦਾ ਸੀ, ਲੇਡੀ ਕਿੰਨੀ ਕੁ ਉਮਰ ਦੀ ਸੀ?
ਬੱਚਾ ਮੇਰੇ ਹਿਸਾਬ ਨਾਲ 4 ਤੋਂ 5 ਸਾਲ ਦਾ ਹੋ ਸਕਦਾ ਆ, ਅਤੇ ਇੱਕ ਲੇਡੀ ਸੀ 30 ਤੋਂ 35 ਸਾਲ ਦੇ, ਅਤੇ ਬਜ਼ੁਰਗ ਜਿਹੜੀ ਮਾਤਾ ਸੀ ਉਹ ਥੋੜ੍ਹੀ ਜ਼ਿਆਦਾ ਹਾਲਤ ਵਿੱਚ, ਬੁਰੀ ਹਾਲਤ ਵਿੱਚ ਸੀ ਅਤੇ ਹੈ ਜ਼ਿਆਦਾ ਬਜ਼ੁਰਗ ਸੀ।
ਜਿਵੇਂ ਟੋਲ ਪਲਾਜ਼ਾ ਕੋਲ ਆ, ਇਹਨਾਂ ਕੋਲ ਇੱਕਦਮ ਰਿਕਵਰੀ ਵੈਨ ਦੀ ਬੰਦੋਬਸਤ ਨਹੀਂ ਹੋ ਸਕਿਆ, ਐਂਬੂਲੈਂਸ ਦਾ ਜਿਹੜਾ ਕਾਫੀ ਲੇਟ ਆਈ ਹੈ, ਇਹਦਾ ਕਾਰਨ ਮੰਨਦੇ ਹੋ ਕਿ ਇਹ ਵੀ ਡਿਲੇ ਹੋਏ ਆ?
ਨਹੀਂ, ਅਸੀਂ ਇਹ ਗੱਲ ਨੂੰ ਨਹੀਂ ਕਹਿ ਸਕਦੇ ਕਿ ਕਿਸੇ ਦਾ ਕਿੱਦਾਂ ਲੇਟ ਆਇਆ। ਜੋ ਉਹਨਾਂ ਦੀ ਵਿਧੀ ਲਿਖੀ ਹੋਈ ਸੀ ਉਹ ਕਰ ਚੁੱਕੇ ਆ ਜੀ, ਮਾਲਕ ਨੇ ਜੋ ਲਿਖਿਆ ਸੀ ਉਹਨਾਂ ਦਾ ਹੋ ਚੁੱਕਾ ਹੈ, ਅਤੇ ਸਾਡਾ ਜੋ ਫਰਜ਼ ਬਣਦਾ ਸੀ ਅਸੀਂ ਪੂਰਾ ਕੀਤਾ। ਸਾਨੂੰ ਤੈਰਨਾ ਆਉਂਦਾ ਸੀ, ਅਸੀਂ ਜਾ ਵੜੇ ਹਾਂ। ਅਤੇ ਇੰਨਾ ਆ ਕਿ ਮੈਂ ਇਹ ਰਿਕੁਐਸਟ ਕਰਨਾ ਚਾਹੁੰਦਾ, ਜਦੋਂ ਵੀ ਮਤਲਬ ਇੱਦਾਂ ਦਾ ਕੋਈ ਹਾਦਸਾ ਹੁੰਦਾ, ਆਪਾਂ ਮੋਬਾਇਲ ਨੂੰ ਨਾ ਮਹੱਤਤਾ ਦਈਏ, ਆਪਾਂ ਮੋਬਾਇਲ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਹਾਂ। ਵਿੱਚ ਜਾਣਾ ਜ਼ਰੂਰ ਚਾਹੀਦਾ, ਕੀ ਪਤਾ ਤੁਹਾਡੀ ਸਹਾਇਤਾ ਦੇ ਨਾਲ ਕਿਸੇ ਦੀ ਜਾਨ ਬਚ ਸਕੇ ਜਾਂ ਕੋਈ ਅਗਾਂਹ ਆਪਣੇ ਪਰਿਵਾਰ ਵਿੱਚ ਜਾ ਸਕੇ।
ਪੁਲਿਸ ਦੀ ਜਿਹੜੀ ਹੈ ਚੌਂਕੀ ਬੜੀ ਨੇੜੇ ਆ, ਨਾਕਾ ਇੱਥੇ ਲੱਗਾ ਹੋਇਆ, ਪੁਲਿਸ ਕਿੰਨੇ ਚਿਰ ਦੇ ਵਿੱਚ ਆ ਗਈ, ਪੁਲਿਸ ਦੀ ਹੈਲਪ ਕਿੱਦਾਂ ਦੀ ਰਹੀ ਆ?
ਵੱਡੇ ਵੀਰ, ਇੱਕ ਪੁਲਿਸ ਵਾਲਾ ਤਾਂ ਭੱਜ ਕੇ ਆਇਆ, ਉਹਨੇ ਜਦ ਪਤਾ ਲੱਗਾ ਉਹ ਭੱਜ ਕੇ ਆਇਆ, ਉਹ ਮੇਰੇ ਨਾਲ ਹੀ ਗਿਆ। ਉਹਨੂੰ ਤੈਰਨਾ ਨਹੀਂ ਆਉਂਦਾ ਸੀ, ਪਰ ਫਿਰ ਵੀ ਉਹ ਰੱਸਾ ਫੜ ਕੇ ਵਿੱਚ ਗਿਆ, ਆਪਣੀ ਵਰਦੀ ਲਬੇੜੀ ਸਾਰਾ ਕੁਝ ਕੀਤਾ, ਅਤੇ ਨਾਲ ਦੋ ਪੁਲਿਸ ਵਾਲੇ ਸੀ ਜਿਨ੍ਹਾਂ ਨੇ ਪੂਰੀ ਸਾਨੂੰ ਸਹਾਇਤਾ ਕੀਤੀ। ਇੱਦਾਂ ਨਹੀਂ ਕਿ ਆਪਾਂ ਕਹਿ ਸਕਦੇ ਕਿ ਪੁਲਿਸ ਵਾਲਿਆਂ ਨੇ ਸਹਾਇਤਾ ਨਹੀਂ ਕੀਤੀ, ਉਹਨਾਂ ਨੇ ਆਪਣਾ ਦੇਖਿਆ। ਇੱਕ ਪੁਲਿਸ ਵਾਲਾ ਵਿੱਚ ਵੜਿਆ, ਉਹਦਾ ਮੋਬਾਇਲ ਖਰਾਬ ਹੋ ਗਿਆ ਪੂਰੀ ਤਰੀਕੇ ਨਾਲ। ਬਾਕੀ ਇੱਥੇ ਪਿੰਡ ਵਾਲੇ ਸੀਗੇ ਮੁੰਡੇ, ਉਹ ਆਪਣੇ ਦੌੜ ਕੇ ਆਏ ਨੇ, ਆਪਣੇ ਸਾਧਨ ਲੈ ਕੇ ਆਏ ਨੇ ਅਤੇ ਕੰਮ ਕੀਤਾ। ਇੱਦਾਂ ਨਹੀਂ ਕਿ ਸਾਰੇ ਵੜੇ ਨੇ, ਪਰ ਇੰਨਾ ਹੈ ਕਿ ਜ਼ਿਆਦਾਤਰ ਲੋਕ ਮੋਬਾਇਲ ਦੇਖ ਕੇ ਹੀ, ਮੋਬਾਇਲ ਦੇ ਨਾਲ ਹੀ ਦੇਖ ਰਹੇ ਸੀ, ਵੀਡੀਓ ਬਣਾ ਰਹੇ ਸੀ। ਹੋਰ ਸੋਚਣ ਵਾਲੀ ਗੱਲ ਤਾਂ ਕਿ ਇੱਥੇ ਬੰਦਿਆਂ ਨੇ ਆਪਣਾ ਡਰੋਨ ਲਿਆ ਕੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਪਬਲਿਕ ਸਿਟੀ ਲਈ, ਪਰ ਇਹ ਨਹੀਂ ਸਮਝਿਆ ਕਿ ਅਸੀਂ ਵਿੱਚ ਵੜੀਏ ਜਾਂ ਆਪਣਾ ਰੱਸਾ ਲਿਆਈਏ ਜਾਂ ਕੁਛ ਕਰੀਏ। ਇੱਥੋਂ ਲੰਘਦੇ ਨੇ ਟਰੱਕ ਵਾਲੇ, ਲੰਘਦੇ ਨੇ ਵੀਰ ਜੀ, ਹੋਰ ਲੰਘਦੇ ਨੇ, ਉਹਨਾਂ ਨੇ ਆਪਣੇ ਰੱਸੇ ਤੱਕ ਦੇ ਦਿੱਤੇ। ਇਹ ਨਹੀਂ ਕੋਈ ਹੋਰ ਨਹੀਂ ਆਇਆ ਕਿ ਵਿੱਚ ਵੜ ਸਕੀਏ। ਕਿੰਨੀ ਕਿਸੇ ਦਾ ਪਾਣੀ ਸੀ, ਪਾਣੀ ਕੀ ਹੋ ਚੱਲਾ ਸੀ, ਕੁਛ ਨਹੀਂ ਹੋ ਚੱਲਾ ਸੀ ਪਾਣੀ ਦੇ ਨਾਲ।
ਨਹੀਂ, ਇਹ ਕ੍ਰੇਨ ਵੀ ਇੱਕਦਮ ਟਰੈਕਟਰ ਦੀ ਜਿਵੇਂ ਰੱਸੇ ਤਾਂ ਕਾਫੀ ਟੁੱਟੇ ਨੇ, ਰੱਸੇ ਨਾਲ ਨਹੀਂ ਨਿਕਲੇ, ਉਹ ਗੱਡੀ ਕਾਫੀ ਤੁਸੀ ਹੋਈ ਸੀ ਗਾਰੇ ਦੇ ਵਿੱਚ ਬਿਲਕੁਲ। ਜਿਹੜਾ ਟੋਲ ਪਲਾਜ਼ਾ ਬਿਲਕੁਲ ਨੇੜੇ, ਇਹਨਾਂ ਕੋਲ ਕ੍ਰੇਨ ਵੀ ਹੈ, ਇਹਨਾਂ ਕੋਲ ਐਂਬੂਲੈਂਸ ਵੀ ਆ, ਇਹਨਾਂ ਨੇ ਇੱਕਦਮ ਇਮੀਡੀਏਟਲੀ ਨਹੀਂ ਭੇਜੀ, ਇਹ ਵੀ ਕਾਰਨ ਹੋ ਸਕਦਾ ਕਿ ਜਿਹੜੀ ਆ ਇੰਨੀ ਡਿਲੇ ਹੋਈ ਆ।
ਨਹੀਂ, ਇਹ ਨਹੀਂ ਅਸੀਂ ਕਾਰਨ ਇਹ ਨਹੀਂ ਮੰਨ ਸਕਦੇ ਕੀ ਹੋਇਆ। ਉਹਨਾਂ ਤੋਂ ਜਦੋਂ ਇਨਫੋਰਮੇਸ਼ਨ ਜਾਣੀ ਉਦੋਂ ਹੀ ਆਊਂਗਾ ਜੀ। ਠੀਕ ਹੈ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਹਾਲਾਤ ਕਿਹੋ ਜਿਹੇ ਨੇ, ਗੱਡੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਗੱਡੀ ਬਹੁਤ ਜ਼ਿਆਦਾ ਵਿੱਚ ਜਾ ਚੁੱਕੀ ਸੀਗੀ। ਰੱਸਾ ਕੀ ਕਰੇ ਜਦ ਗੱਡੀ ਜ਼ਿਆਦਾ ਵਿੱਚ ਸੀਗੀ ਜੀ।
ਨਹੀਂ, ਇਹ ਜਿਹੜਾ ਐਕਸੀਡੈਂਟ ਹੋਇਆ, ਪਹਿਲੀ ਗੱਲ ਤੇ ਕੀ ਕਾਰਨ ਹੈ, ਪਤਾ ਲੱਗਾ ਕੁਝ?
ਭਾਜੀ, ਮੈਂ ਤਾਂ ਸੱਚੀ ਮੈਂ ਖੁਦ ਇੰਨਾ ਸ਼ੌਕ ਆ ਕਿ ਜਦੋਂ ਮੈਂ ਆਪਣੀ ਬਾਈਕ ਤੋਂ ਆ ਰਿਹਾ ਚੰਡੀਗੜ੍ਹ ਤੋਂ, ਹਜੇ ਮੈਂ ਆ ਕੇ ਬਾਈਕ ਲਗਾਈ ਆ, ਬਾਈਕ ਲਗਾ ਕੇ ਜਦੋਂ ਮੈਂ ਪਾਸ ਆ ਕੇ, ਜਦੋਂ ਮੈਂ ਕੋਲ ਆ ਕੇ ਦੇਖਿਆ ਨਾ, ਆਹ ਜਿਹੜੇ ਵੀਰ ਨੇ ਹੁਣ ਪਹਿਲਾਂ ਬਿਆਨ ਦਿੱਤਾ ਨਾ, ਇਹ ਵੀਰ ਗੱਡੀ ਦੇ ਉੱਪਰ ਚੜਿਆ ਸੀ ਤੇ ਬੱਚਾ ਗੱਡੀ ਦੇ ਵਿੱਚੋਂ, ਸਿਰਫ ਇੱਕ ਬੱਚਾ ਗੱਡੀ ਦੇ ਵਿੱਚੋਂ ਕੱਢਿਆ ਵੀਰਾਂ ਨੇ। ਜਦੋਂ ਇਹ ਗਏ, ਇਹਨਾਂ ਦੇ ਪਿੱਛੇ ਆ ਵੀਰ ਗਿਆ, ਪਿੱਛੇ ਹੋਰ 3-4 ਵੀਰ ਆਏ। ਆਪਾਂ ਕੋ ਨਹੀਂ ਖਲੋਤਾ ਗਿਆ, ਆਪਾਂ ਵੀ ਸਾਨੂੰ ਤੈਰਨਾ ਨਹੀਂ ਆਂਦਾ, ਨਾ ਤੈਰਨ ਦੇ ਬਾਵਜੂਦ ਵੀ ਫਿਰ ਵੀ ਅਸੀਂ ਗਏ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ, ਬੱਚਾ ਪਹਿਲਾਂ ਕੱਢ ਲਿਆ। ਉਸ ਤੋਂ ਬਾਅਦ ਫਿਰ ਬਾਕੀ ਹੋਰ ਕਿੰਨੇ ਜਾਣੇ ਆ, ਪੁਲਿਸ ਮੁਲਾਜ਼ਮ ਵੀਰ ਜਿਹੜਾ ਇੱਕ ਆਇਆ, ਆਂਦੇ ਹੀ ਉਹਨੇ ਸਿੱਧਾ ਅੰਦਰ ਝਪਟੀ ਮਾਰੀ। ਉਹਨੇ ਇਹ ਨਹੀਂ ਦੇਖਿਆ ਕਿ ਮੈਨੂੰ ਤੈਰਨਾ ਆਂਦਾ ਕਿ ਨਹੀਂ ਆਂਦਾ। ਉਹਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸਾਥ ਨਿਭਾਉਣ ਦੀ। ਉਸ ਤੋਂ ਬਾਅਦ ਹੌਲੀ ਹੌਲੀ ਸਾਰੇ ਆਂਦੇ ਗਏ, ਕ੍ਰੇਨ ਵੀ ਆਈ, ਜੋ ਜੋ ਇਹਨਾਂ ਨੇ ਮੰਗਾਇਆ, ਰੱਸਾ, ਜਿਹੜੀ ਚੀਜ਼ ਦੀ ਲੋੜ ਸੀ, ਹਰ ਇੱਕ ਚੀਜ਼ ਜਿੰਨੀ ਵੈਕੰਸੀ ਸਾਨੂੰ ਚਾਹੀਦੀ ਸੀ ਉਹ ਸਾਰੀ ਆਂਦੀ ਗਈ ਆ। ਕੋਈ ਡਿਨਾਈ ਦੀ ਗੱਲ ਨਹੀਂ ਆ, ਬਟ ਮੇਨ ਇਹ ਆ ਕਿ ਜਿੰਨੀ ਅਸੀਂ ਮੌਕੇ ਤੇ ਸਾਰਿਆਂ ਨੇ ਵੀ ਇਸ ਨੂੰ ਪੂਰਾ ਵਾਹਿਗੁਰੂ ਦੇ ਮੱਦੇਨਜ਼ਰ ਰੱਖਦੇ ਹੋਏ ਕਿ ਪੂਰੀ ਆਪਾਂ ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਅਸੀਂ ਤਾਂ ਇੱਕੋ ਗੱਲ ਕਹਿਣਾ ਚਾਹਾਂਗੇ ਕਿ ਵਾਹਿਗੁਰੂ ਬਸ ਮਿਹਰ ਕਰੇ। ਦੋ ਜਾਣੇ ਤਾਂ ਆਪਾਂ ਕੱਢ ਲਏ ਸੀ, ਇੱਕ ਬੱਚਾ ਤੇ ਇੱਕ ਆਪਣਾ ਕੁੜੀ ਸੀ ਸ਼ਾਇਦ, ਮਤਲਬ 25 ਤੋਂ 30 ਉਮਰ ਦੀ ਸਾਲ ਦੀ ਕੁੜੀ ਹੋਣੀ ਆ, ਉਹ ਤਾਂ ਕੱਢ ਲਈ। ਉਸ ਤੋਂ ਬਾਅਦ ਜਿਹੜੇ ਐਂਡ ਦੇ ਲੇਟ ਦੋ ਕੱਢੇ, ਸਾਨੂੰ ਅੱਧਾ ਪੌਣਾ ਘੰਟਾ ਲਾ ਕੇ ਗੱਡੀ ਖਿੱਚ, ਪਹਿਲਾਂ ਟਰੈਕਟਰ ਨੂੰ ਰੱਸਾ ਪਾ ਕਰਕੇ ਪੂਰੀ ਕੋਸ਼ਿਸ਼ ਕੀਤੀ ਆ, ਉਹ ਨਹੀਂ, ਜਿੰਨਾ ਸਾਡਾ ਵਾਹ ਲੱਗਦਾ ਸੀ ਅਸੀਂ ਆਪਣਾ ਵਾਹ ਲਾ ਲਿਆ। ਉਸ ਤੋਂ ਬਾਅਦ ਉਹ ਦੋ ਜੀ, ਇੱਕ ਲੇਡੀਜ਼ ਤੇ ਇੱਕ ਜੈਂਟਸ, ਉਹ ਜਿਹੜੇ ਡਰਾਈਵਰ ਸੀਟ ਤੇ ਜੈਂਟਸ ਬੈਠੇ ਸੀ, ਉਹ ਬਹੁਤ ਮੁਸ਼ਕਿਲ ਨਾਲ ਅਸੀਂ ਐਂਡ ਦੇ ਟਾਈਮ ਮੌਕੇ ਤੇ ਦੋਵਾਂ ਨੂੰ ਕੱਢਿਆ ਇੰਨੀ ਮੁਸ਼ਕਿਲ ਤੇ, ਉਹ ਹੁਣ ਦੋਨਾਂ ਨੂੰ ਹਸਪੀਟਲ ਲੈ ਗਏ ਆ। ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਵਾਹਿਗੁਰੂ ਸਹੀ ਹੋ ਜੇ ਸਭ ਕੁਝ, ਸਭ ਕੁਝ ਸਹੀ ਹੋ ਜੇ ਵਾਹਿਗੁਰੂ ਦੀ ਮਿਹਰ ਨਾਲ।
ਔਰ ਤੁਸੀਂ ਦੇਖ ਸਕਦੇ ਹੋ ਰਿਕਵਰੀ ਵੈਨ ਨਾਲ ਕਿਵੇਂ ਉਹ ਗੱਡੀ ਜਿਹੜੀ ਡੈਮੇਜ ਹੋ ਚੁੱਕੀ ਹੈ, ਬਿਲਕੁਲ ਜਿਹੜੀ ਆ ਛੱਪੜ ਡਿੱਗੀ ਆ ਔਰ ਉਹਨੂੰ ਕੱਢਿਆ ਜਾ ਰਿਹਾ ਆ। ਪੂਰੀ ਮੁਸਤੈਦੀ ਨਾਲ ਰਿਕਵਰੀ ਜਿਹੜੀ ਵੈਨ ਲਿਆ ਕੇ ਕੋਸ਼ਿਸ਼ ਕੀਤੀ। ਪਹਿਲਾਂ ਜਿਹੜਾ ਕਿ ਟਰੈਕਟਰਾਂ ਦੇ ਨਾਲ ਰੱਸਾ ਪਾ ਕੇ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਜਿਹੜੀ ਨਾਕਾਮ ਰਹੇ। ਪਰ ਹੁਣ ਰਿਕਵਰੀ ਵੈਨ ਜਿਹੜੀ ਮੰਗਾਈ ਗਈ ਪੁਲਿਸ ਵੱਲੋਂ ਔਰ ਗੱਡੀ ਨੂੰ ਜਿਹੜਾ ਆ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਚਾਰ ਸਵਾਰੀਆਂ, ਜਿਹਦੇ ਵਿੱਚ।